ਮੇਰੀ ਸਿਸਟਰ ਹੀ, ਉਹਨੇ ਆਪਣੇ ਮਹੱਲੇ ਹੀ ਮੈਰਿਜ ਕਰਵਾਈ ਸੀ। ਤੇ ਉਹ ਹੁਣ ਪਹਿਲੇ ਉਹਨਾਂ ਨੇ ਕੁੜੀ ਨੂੰ ਸਾਡੇ ਨਾਲ ਮਿਲਣ ਨਹੀਂ ਦਿੱਤਾ। ਜਦੋਂ ਕੁੜੀ ਘਰ ਆਈ ਹੈ ਤੇ ਕੁੜੀ ਮੇਰੀ ਮੈਰਿਜ ਸੀਗੀ, ਤੇ ਕੁੜੀ ਕਹਿੰਦੀ ਮੈਂ ਆਪਣੇ ਘਰ ਜਾਣਾ। ਤੇ ਇਹ ਕੁੜੀ ਨੂੰ ਕਹਿੰਦੇ ਆ ਵੀ ਜੇ ਤੂੰ ਆਪਣੇ ਘਰ ਜਾਣਾ ਤੇ ਸਾਨੂੰ ਤੂੰ ਕੁਛ ਲੈ ਕੇ ਨਹੀਂ ਆਈ ਦੀ, ਸਾਨੂੰ ਉਹਨਾਂ ਕੋਲ ਗੱਡੀ ਦਵਾ ਤੇ ਨਾਲ ਉਹਨਾਂ ਕੋਲ ਪੈਸੇ ਲੈ ਕੇ ਆ।
ਮੈਮ, ਕੀ ਨਾਮ ਆਪਣਾ, ਕੀ ਗੱਲ ਹੋਈ?
ਮੇਰਾ ਨਾਮ ਸੀਮਾ ਹੈ ਜੀ, ਮੈਂ ਨਰੋਟ ਜੈਮਲ ਸਿੰਘ ਤੋਂ ਹਾਂ। ਮੇਰਾ ਨਾ ਆਪਣੇ ਪਿੰਡ 'ਚ ਹੀ ਵਿਆਹ ਹੋਇਆ ਸੀ, ਲਵ ਮੈਰਿਜ ਹੋਈ ਦੀ ਹੈ ਜੀ ਮੇਰੀ। ਤੇ ਮੁੰਡਾ ਨਾ ਪਹਿਲੇ ਵੀ ਮੈਨੂੰ ਇਹੀ ਧਮਕੀਆਂ ਦਿੰਦਾ ਸੀ ਕਿ ਮੈਂ ਤੇਰੀ ਨਾ ਵੀਡੀਓ ਵਗੈਰਾ ਵਾਇਰਲ ਕਰ ਦੇਣੀ ਹੈ ਜੇ ਤੂੰ ਮੇਰੇ ਨਾਲ ਨਹੀਂ ਗਈ। ਤੇ ਉਹਨੇ ਮੈਨੂੰ ਪਹਿਲੇ ਵੀ ਧੋਖੇਬਾਜ਼ੀ ਨਾਲ ਲਿੱਤੇ ਦਾ। ਤੇ ਹੁਣ ਜਦੋਂ ਮੈਂ ਉਹਦੇ ਕੋਲ ਚੱਲ ਗਈ ਹਾਂ ਤੇ ਫਿਰ ਮੈਨੂੰ ਮਾਰ ਕੁੱਟ ਕਰਦਾ। ਤੇ ਮੈਂ ਹੁਣ ਜਦੋਂ ਆਪਣੇ ਮਾਂ ਪਿਓ ਨਾਲ ਮਿਲਣ ਨੂੰ ਕਹਿੰਦੀ ਹਾਂ ਤੇ ਉਹ ਮੈਨੂੰ ਮਾਂ ਪਿਓ ਨਾਲ ਨਹੀਂ ਮਿਲਣ ਦਿੰਦਾ। ਜਦੋਂ ਹੁਣ ਮੈਂ ਆਪਣੇ ਮਾਂ ਪਿਓ ਘਰ ਆ ਗਈ ਹਾਂ ਤੇ ਮੈਨੂੰ ਮਾਰਦਾ, ਫਿਰ ਇਹਨਾਂ ਨੇ ਮਾਰ ਕੁਟਾਈ ਕੀਤੀ ਆ। ਮੇਰੀ ਮੰਮੀ ਨੂੰ ਬੜਾ ਮਾਰਿਆ ਤੇ ਮੈਨੂੰ ਵੀ ਬਹੁਤ ਮਾਰਿਆ ਦਾ ਇਹਨਾਂ ਨੇ। ਔਰ ਮੇਰੇ ਕੋਲ ਬੱਚਾ ਵੀ ਖੋਹ ਲਿਆ ਦਾ ਇਹਨਾਂ ਨੇ। ਬੱਚਾ ਮੇਰਾ ਹਲੇ 10 ਮਹੀਨੇ ਦਾ, ਇਹਨਾਂ ਨੇ ਉਹ ਵੀ ਖੋਹ ਲਿਆ ਦਾ ਮੇਰੇ ਕੋਲ। ਮੇਰੇ ਭਰਾਵਾਂ ਨੂੰ ਵੀ ਬੜਾ ਮਾਰਿਆ ਦਾ ਇਹਨਾਂ ਨੇ। ਵਿਆਹ ਹੋਏ ਬਸ 1 ਸਾਲ ਹੀ ਹੋਇਆ ਹੈ। ਮਾਰ ਕੁੱਟ ਕੀਤੀ ਦੀ ਇਹਨਾਂ ਨੇ ਰਾਤ ਦੀ। ਡੈਡੀ ਮੇਰੇ ਨੂੰ, ਮੇਰੀ ਮੰਮੀ ਨੂੰ ਮਰਨ ਜੋਗੇ ਛੱਡ ਦਾ ਇਹਨਾਂ ਨੇ।
ਮੇਰਾ ਨਾਂ ਸ਼ਕਤੀ ਰਾਜ ਹੈ ਜੀ, ਪਿੰਡ ਨਰੋਟ ਜੈਮਲ ਸਿੰਘ। ਗੱਲਬਾਤ ਇਹ ਹੋਈ ਹੈ ਜੀ, ਇਹ ਨਾ ਮੇਰੀ ਸਿਸਟਰ ਹੀ, ਉਹਨੇ ਆਪਣੇ ਮਹੱਲੇ ਹੀ ਮੈਰਿਜ ਕਰਵਾਈ ਸੀ। ਤੇ ਉਹ ਹੁਣ ਪਹਿਲੇ ਉਹਨਾਂ ਨੇ ਕੁੜੀ ਨੂੰ ਸਾਡੇ ਨਾਲ ਮਿਲਣ ਨਹੀਂ ਦਿੱਤਾ। ਜਦੋਂ ਕੁੜੀ ਘਰ ਆਈ ਹੈ ਤੇ ਕੁੜੀ ਮੇਰੀ ਮੈਰਿਜ ਸੀਗੀ, ਤੇ ਕੁੜੀ ਕਹਿੰਦੀ ਮੈਂ ਆਪਣੇ ਘਰ ਜਾਣਾ। ਤੇ ਇਹ ਕੁੜੀ ਨੂੰ ਕਹਿੰਦੇ ਆ ਵੀ ਜੇ ਤੂੰ ਆਪਣੇ ਘਰ ਜਾਣਾ ਤੇ ਸਾਨੂੰ ਤੂੰ ਕੁਛ ਲੈ ਕੇ ਨਹੀਂ ਆਈ ਦੀ, ਸਾਨੂੰ ਉਹਨਾਂ ਕੋਲ ਗੱਡੀ ਦਵਾ ਤੇ ਨਾਲ ਉਹਨਾਂ ਕੋਲ ਪੈਸੇ ਲੈ ਕੇ ਆ, ਠੀਕ ਹੈ। ਤੇ ਇਹਨਾਂ ਨੇ ਕੁੜੀ ਨੂੰ ਦੋ ਤਿੰਨ ਵਾਰੀ ਇਹਨਾਂ ਨੇ ਕੁੜੀ ਨੂੰ ਪਹਿਲਾਂ ਵੀ ਮਾਰਿਆ। ਤੇ ਜਦੋਂ ਕੁੜੀ ਚੰਡੀਗੜ੍ਹ ਰਹੀ ਆ, ਉੱਥੇ ਵੀ ਇਹਨਾਂ ਨੇ ਕੁੜੀ ਨੂੰ ਮਾਰਨ ਪਏ ਆ, ਇਹਦਾ ਸਹੁਰਾ ਪਰਿਵਾਰ ਤੇ ਨਾਲੇ ਮੁੰਡਾ ਵੀ। ਤੇ ਜਦੋਂ ਘਰ ਆਈ ਹੈ ਕੁੜੀ, ਕੁੜੀ ਸਾਡੇ ਘਰ ਆ ਗਈ ਹੈ, ਕਹਿੰਦੀ ਵੀ ਮੈਂ ਵਿਆਹ ਜਾਣਾ। ਜਦੋਂ ਘਰ ਆਈ ਹੈ, ਇਹਨਾਂ ਨੇ ਫੇਰ ਕੁੜੀ ਨੂੰ ਬਲੈਕਮੇਲ ਕਰਦੇ ਆ ਕਿ ਤੇਰੀਆਂ ਅਸੀਂ ਫੋਟੋਆਂ ਵਾਇਰਲ ਕਰ ਦੇਣੀਆਂ, ਵੀਡੀਓ ਵਾਇਰਲ ਕਰ ਦੇਣੀ ਹੈ। ਇਹ ਲੋਕਾਂ ਨਾਲ ਗੱਲਾਂ ਕਰਦੇ ਆ। ਇਹਨਾਂ ਨੇ ਵਿਆਹ 'ਚ ਵੀ ਲੜਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਅਸੀਂ ਨਹੀਂ ਬੋਲੇ, ਅਸੀਂ ਨਹੀਂ ਬੋਲੇ। ਹੁਣ ਇਹਨਾਂ ਨੇ ਫਿਰ ਬਾਅਦ 'ਚ ਕੀ ਕੀਤਾ ਵੀ ਕੁੜੀ ਨੂੰ ਕਹਿੰਦੇ ਆ ਵੀ, ਕੁੜੀ ਨੇ ਦਰਖਾਸਤ ਲਾਈ ਵੀ ਮੈਨੂੰ ਨਾ ਬੁਰਾ ਭਲਾ ਬੋਲਦੇ ਆ। ਇਹਨਾਂ ਨੇ ਕੁੜੀ ਦੇ ਲੱਤਾਂ ਲੁੱਤਾਂ ਵੀ ਮਾਰੀਆਂ ਢਿੱਡ 'ਚ ਜੀ।
ਤੇ ਹੁਣ ਇਹਨਾਂ ਨੇ ਕੁੜੀ ਨੂੰ ਮਾਰਨ ਪਏ ਆ ਜੀ, ਤੇ ਮੈਂ ਛਡਾਣ ਗਿਆ ਕੁੜੀ ਨੂੰ। ਜਦੋਂ ਮੈਂ ਛਡਾਣ ਗਿਆ, ਇਹਨਾਂ ਨੇ ਮੇਰੇ ਵੀ ਸਿਰ ਦੇ ਵਿੱਚ ਡਾਂਗ ਮਾਰੀ, ਡਾਂਗਾਂ ਮਾਰੀਆਂ ਮੇਰੇ ਸਿਰ 'ਚ, ਮੇਰਾ ਸਿਰ ਪਾੜ ਦਿੱਤਾ ਜੀ। ਇੱਧਰ ਵੀ ਟਾਂਕੇ ਲੱਗੇ ਦੇ ਆ, ਇੱਧਰ ਵੀ ਲੱਗੇ ਦੇ ਆ ਜੀ, ਹੈਂ। ਤੇ ਮੇਰੀ ਮਾਤਾ ਨੂੰ ਵੀ ਮਾਰੇ ਦਾ ਇਹਨੇ ਬਹੁਤ ਜ਼ਿਆਦਾ, ਠੀਕ ਹੈ। ਮਾਤਾ ਮੇਰੀ ਦੇ ਆਪਣੇ ਦਿਮਾਗ ਦੇ ਵਿੱਚ ਸੱਟ ਮਾਰੀ ਦੀ ਹੈ ਜੀ, ਪੈਰ ਮਾਤਾ ਮੇਰੀ ਦਾ ਪੂਰਾ ਪਾਟ ਗਿਆ ਦਾ, ਠੀਕ ਹੈ ਜੀ। ਔਰ ਮੇਰੇ ਫਾਦਰ ਸਾਹਿਬ ਨੂੰ ਵੀ ਮਾਰੇ ਦਾ, ਉਹਦੇ ਗੋਡੇ ਭੰਨਤੇ ਦੇ ਇਹਨਾਂ ਨੇ ਬੈਸਬਾਲ ਮਾਰ ਮਾਰ ਕੇ, ਠੀਕ ਹੈ ਜੀ। ਔਰ ਸਿਰ ਦੇ ਵਿੱਚ ਵੀ ਮਾਰੀ ਦੀਆਂ ਤੇ ਮੇਰੀ ਸਿਸਟਰ ਨੂੰ ਵੀ ਮਾਰੇ ਦਾ, ਸਿਸਟਰ ਮੇਰੇ ਦੇ ਢਿੱਡ 'ਚ ਵੀ ਉਹਨਾਂ ਨੇ ਮੁੱਕੇ ਮਾਰੇ ਦੇ ਆ। ਤੇ ਇਹਨਾਂ ਨੇ ਬਹੁਤ ਜ਼ਿਆਦਾ ਇਹਨਾਂ ਨੇ ਸਾਡੇ ਨਾਲ ਉਹ ਕੀਤਾ ਹੈ।
ਕੰਪਲੇਂਟ ਕਰਾਈ ਹੈ?
ਹਾਂਜੀ, ਹਾਂਜੀ, ਪੁਲਿਸ ਕੰਪਲੇਨ ਕਰਾਈ ਹੈ ਜੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਕਾਰਵਾਈ ਨਹੀਂ ਕਰਦੀ।
ਹਾਂਜੀ, ਦੋ ਤਿੰਨ ਪਰਚੇ ਲਾਇਆ ਜੀ। ਅਸੀਂ ਪਹਿਲੇ ਬੱਚੇ ਦਾ ਲਾਇਆ ਸੀ, ਇਹ ਕਹਿੰਦੇ ਕਿ ਇਹ ਕੁੜੀ ਕਹਿੰਦੀ ਸੀ ਕਿ ਚਲੋ ਸਾਨੂੰ ਬੱਚਾ ਦੇ ਦਿਓ। ਇਹਨਾਂ ਨੇ ਬੱਚਾ ਨਹੀਂ ਦਿੱਤਾ। ਪੁਲਿਸ ਨੇ ਸਾਨੂੰ ਅੱਗੇ ਅੱਗੇ ਟਾਈਮ ਪਾਈ ਗਈ ਕਿ ਚਲੋ ਤੁਹਾਨੂੰ ਬੱਚਾ ਦਵਾ ਦਿੰਦੇ ਹਾਂ। ਪਰ ਜੀ ਉਹਨਾਂ ਨੇ ਕੋਈ ਸਾਨੂੰ ਅੱਗੇ ਅੱਗੇ ਟਪਾਈ ਗਏ, ਟਪਾਈ ਗਏ ਟਾਈਮ। ਹੁਣ ਇਹ ਲੋਕਾਂ ਨਾਲ ਗੱਲਾਂ ਕਰਦੇ ਕਿ ਇਹ ਬੱਚਾ ਨਹੀਂ ਲੈਂਦੇ, ਕਿਉਂਕਿ ਜਦੋਂ ਅਸੀਂ ਕਹਿੰਦੇ ਸੀ ਵੀ ਬੱਚਾ ਚਾਹੀਦਾ, ਉਦੋਂ ਦਿੰਦੇ ਨਹੀਂ। ਹੁਣ ਅਸੀਂ ਥੋੜਾ ਚੁੱਪ ਕਰਕੇ ਵਿਆਹ ਕਰਨ, ਹੁਣ ਇਹ ਲੋਕਾਂ ਨਾਲ ਗੱਲਾਂ ਕਰਦੇ ਕਿ ਇਹ ਬੱਚਾ ਨਹੀਂ ਲੈਂਦੇ। ਅਸੀਂ ਇਹਨਾਂ ਨਾਲ ਹਰ ਜਗ੍ਹਾ ਐਗਰੀ ਹੋਏ ਹਾਂ, ਪਰ ਇਹ ਸਾਡੇ ਨਾਲ ਨਹੀਂ ਹੋਏ, ਠੀਕ ਹੈ। ਪਰ ਹੁਣ ਇਹਨਾਂ ਨੇ ਸਾਨੂੰ ਸਾਰੇ ਪਰਿਵਾਰ ਨੂੰ ਮਾਰਿਆ ਬਹੁਤ ਜ਼ਿਆਦਾ, ਤੇ ਸਾਨੂੰ ਇਨਸਾਫ ਚਾਹੀਦਾ ਜੀ। ਸਾਡੇ ਪਰਚਿਆਂ ਦੀ ਕੋਈ ਕਾਰਵਾਈ ਨਹੀਂ ਹੋਈ।
2 ਤਰੀਕ ਦੀ ਰਾਤ ਨੂੰ ਸਿਵਲ ਹਸਪੀਟਲ ਦੀ ਐਮਰਜੈਂਸੀ ਵਿੱਚ ਇਹ ਲੜਾਈ ਦਾ ਕੇਸ ਆਇਆ ਹੈਗਾ, ਜਿਹਦੇ ਵਿੱਚ ਚਾਰ ਬੰਦੇ ਫੱਟੜ ਹੋਏ ਹੈਗੇ ਆ। ਇੱਕ ਪੇਸ਼ੈਂਟ ਨੂੰ ਸੱਟਾਂ ਜ਼ਿਆਦਾ ਲੱਗਣ ਹੋਣ ਕਰਕੇ ਉਹਨਾਂ ਨੂੰ ਹਾਇਰ ਸੈਂਟਰ ਮੈਡੀਕਲ ਕਾਲਜ ਅੰਮ੍ਰਿਤਸਰ ਵਿੱਚ ਰੈਫਰ ਕਰ ਦਿੱਤਾ ਹੈਗਾ ਤੇ ਤਿੰਨ ਪੇਸ਼ੈਂਟ ਜਿਹੜੇ ਹੈਗੇ ਸਾਡੇ ਸਿਵਲ ਹਸਪੀਟਲ 'ਚ ਜ਼ੇਰੇ ਇਲਾਜ ਹੈਗੇ ਆ ਤੇ ਖਤਰੇ ਤੋਂ ਬਾਹਰ ਹੈਗੇ ਆ, ਤੇ ਜੋ ਵੀ ਅਗਲੀ ਕਾਰਵਾਈ ਹੋਊਗੀ ਉਹ ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਏਗੀ।